ਗੁਰਦਾਸਪੁਰ ਦੀ ਧਰਤੀ ਇੱਕ ਵਾਰ ਫਿਰ ਕੁਦਰਤ ਦੇ ਰੰਗਾਂ ਨਾਲ ਗੁੰਜਣ ਲੱਗ ਪਈ ਹੈ। ਕੇਸ਼ੋਪੁਰ ਛੰਬ, ਜੋ ਵਿਦੇਸ਼ੀ ਪੰਛੀਆਂ ਦੀ ਆਮਦ ਲਈ ਦੁਨੀਆ ਭਰ ਵਿੱਚ ਮਸ਼ਹੂਰ ਹੈ, ਉੱਥੇ ਸਰਦੀਆਂ ਦੀ ਸ਼ੁਰੂਆਤ ਦੇ ਨਾਲ ਹੀ ਹਜ਼ਾਰਾਂ ਮੀਲਾਂ ਦਾ ਸਫ਼ਰ ਤੈਅ ਕਰਕੇ ਪੰਛੀ ਪਹੁੰਚਣ ਲੱਗ ਪਏ ਹਨ। ਜਿਨ੍ਹਾਂ ਦੇਸ਼ਾਂ ਵਿੱਚ ਬਰਫਾਨੀ ਤੂਫਾਨ ਅਤੇ ਕੜਾਕੇ ਦੀ ਠੰਡ ਪੈਂਦੀ ਹੈ, ਉੱਥੇ ਖੁਰਾਕ ਤੇ ਮੌਸਮ ਅਨੁਕੂਲ ਨਹੀਂ ਰਹਿੰਦਾ ਅਤੇ ਇਹੀ ਕਾਰਨ ਹੈ ਕਿ ਇਹ ਪਰਿੰਦੇ ਹਜ਼ਾਰਾਂ ਕਿਲੋਮੀਟਰ ਉੱਡ ਕੇ ਕੇਸ਼ੋਪੁਰ ਛੰਬ ਵਰਗੀਆਂ ਸੁਰੱਖਿਅਤ ਥਾਵਾਂ ਦਾ ਰੁਖ ਕਰਦੇ ਹਨ। ਕੁਦਰਤੀ ਤੌਰ ਤੇ ਅੱਠ ਸੌ ਗਿਆਰਾਂ ਏਕੜ ਵਿੱਚ ਫੈਲੀ ਇਹ ਛੰਬ ਇਹਨਾਂ ਪਰਿੰਦਿਆਂ ਲਈ ਸਰਦੀਆਂ ਦੇ ਦਿਨਾਂ ਵਿੱਚ ਇੱਕ ਸਵਰਗ ਬਣ ਜਾਂਦੀ ਹੈ। ਚਾਰੋਂ ਪਾਸੇ ਪੰਛੀਆਂ ਦੀ ਚਹਿਚਹਾਹਟ, ਪਾਣੀ ਉੱਤੇ ਉਹਨਾਂ ਦੀ ਉਡਾਣ ਅਤੇ ਆਕਾਸ਼ ਵਿੱਚ ਰੰਗ-ਬਿਰੰਗੇ ਝੁੰਡ, ਇਹ ਨਜ਼ਾਰੇ ਇੱਥੇ ਦੀ ਸੋਭਾ ਨੂੰ ਹੋਰ ਵਧਾ ਰਹੇ ਹਨ। ਹੁਣ ਤੱਕ ਕਰੀਬ ਢਾਈ ਹਜ਼ਾਰ ਵਿਦੇਸ਼ੀ ਪੰਛੀ ਇੱਥੇ ਆ ਚੁੱਕੇ ਹਨ ਅਤੇ ਵਿਭਾਗ ਦਾ ਅਨੁਮਾਨ ਹੈ ਕਿ ਆਉਂਦੇ ਹਫ਼ਤਿਆਂ ਵਿੱਚ ਇਹ ਗਿਣਤੀ ਵੱਧ ਕੇ ਵੀਹ ਹਜ਼ਾਰ ਤੱਕ ਪਹੁੰਚ ਸਕਦੀ ਹੈ। ਉਸ ਵੇਲੇ ਕੇਸ਼ੋਪੁਰ ਦੀ ਇਹ ਧਰਤੀ ਇੱਕ ਵਾਰ ਫਿਰ ਰੌਣਕਾਂ ਨਾਲ ਭਰ ਜਾਵੇਗੀ। ਵਨ ਵਿਭਾਗ ਦੇ ਅਧਿਕਾਰੀ ਮਨਵੀਰ ਸਿੰਘ ਮੁਤਾਬਕ ਇਹ ਵਿਦੇਸ਼ੀ ਪੰਛੀ ਸਿਰਫ ਸੁੰਦਰਤਾ ਹੀ ਨਹੀਂ ਵਧਾਉਂਦੇ, ਸਗੋਂ ਵਾਤਾਵਰਣੀ ਸੰਤੁਲਨ ਲਈ ਵੀ ਬਹੁਤ ਮਹੱਤਵਪੂਰਨ ਹਨ। ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਖਾਸ ਰਿਪੋਰਟ, The Hind News.
ਮੈਂ ਸਰ ਫੋਰੈਸਟ ਗਾਰਡ ਇੱਥੇ ਮਨਵੀਰ ਸਿੰਘ, ਤੇ ਇਹ ਜਿਹੜੀ ਆ ਪੰਜ ਪਿੰਡਾਂ ਦੀ ਪੰਚਾਇਤ ਆ। ਟੋਟਲ ਇਹਦਾ ਰਕਬਾ ਅੱਠ ਸੌ ਗਿਆਰਾਂ ਏਕੜ ਆ। ਇੱਥੇ ਜੋ ਹੈ ਸਭ ਨੈਚੁਰਲ ਆ, ਕੋਈ ਇਹ 'ਚ ਆਰਟੀਫਿਸ਼ੀਅਲ ਨਹੀਂ ਆ। ਨੈਚੁਰਲ ਵਾਟਰ ਆ ਇੱਥੇ। ਬਾਰਿਸ਼ ਦਾ ਜਾਂ ਹੋਰ ਓਵਰਫਲੋ ਜੋ ਬਾਰਿਸ਼ ਦਾ ਪਿੰਡਾਂ ਤੋਂ ਹੁੰਦਾ, ਉਹ ਆ ਕੇ ਇੱਥੇ ਹੋ ਜਾਂਦਾ। ਇੱਥੇ ਮਾਈਗ੍ਰੇਟਿਡ ਬਰਡਸ ਆਉਂਦੇ ਆ। ਹਜੇ ਤੱਕ ਸਰ ਇਹਦੀ ਗਿਣਤੀ ਦੋ ਹਜ਼ਾਰ ਤੋਂ ਪੱਚੀ ਸੌ ਦੇ ਵਿੱਚ ਆ ਤੇ ਪੰਛੀਆਂ ਦੀ ਗਿਣਤੀ ਉੱਦਾਂ ਪੰਦਰਾਂ ਹਜ਼ਾਰ ਪਲੱਸ ਹੋ ਜਾਂਦੀ ਆ, ਜੋ ਪਿਛਲੀ ਰਿਪੋਰਟ ਦੇ ਹਿਸਾਬ ਨਾਲ ਆ। ਤੇ ਟੋ ਕੋਈ ਸੌ ਪਲੱਸ ਸਪੀਸੀਜ਼ ਹੋ ਜਾਂਦੀਆਂ ਨੋਰਮਲ ਇੱਥੇ। ਇਹ ਤੋਂ ਵੱਧ ਹੀ ਸਪੀਸੀਜ਼ ਹੁਣ ਘੱਟ ਨਹੀਂ ਹੋਣਗੀਆਂ। ਕੁਝ ਪੰਛੀ ਇੱਥੇ ਰੁਕ ਜਾਂਦੇ ਆ, ਕੁਝ ਮਤਲਬ ਜਿੱਦਾਂ ਇੱਥੇ ਵਿਜ਼ਿਟ ਕਰਕੇ ਸ਼ਾਲਾ ਪੱਤਨ ਚੱਲ ਜਾਂਦੇ ਆ, ਕੁਝ ਉੱਥੇ ਮਰਾੜੇ ਪੱਤਨ ਤੇ ਚੱਲ ਜਾਂਦੇ ਆ। ਕਾਫੀ ਸਰ ਮਾਈਗ੍ਰੇਟਿਡ ਬਰਡਸ, ਜਿੱਦਾਂ ਸਪੋਟ ਬਿਲਡ ਡੱਕ, ਗਲੋਸਰੀ ਆਈਬੀਸ, ਹੋਰ ਜਿੱਦਾਂ ਸਾਰਸ ਕ੍ਰੇਨ ਇੱਥੇ ਪੇਅਰ ਆ, ਉਹ ਪੱਕਾ ਹੀ ਰਹਿਣ ਡਿਆ, ਦੋ ਪੇਅਰ ਹੋ ਗਏ ਆ। ਉਹ ਇੱਥੇ ਆਸਟ੍ਰੇਲੀਆ ਤੋਂ ਆਇਆ ਸੀ, ਉਹ ਇੱਥੇ ਹੀ ਸ਼ੇ ਰਹਿਣ ਲੱਗ ਪਿਆ। ਯਾਤਰੀ ਸਰ ਜਿੱਦਾਂ ਸਕੂਲ ਦੇ ਬੱਚੇ ਆਉਂਦੇ ਆ, ਆਪਣੇ ਕੋਲ ਕਮਿਊਨਿਟੀ ਹਾਲ ਆ, ਉੱਥੇ ਅਸੀਂ ਆਡੀਟੋਰੀਅਮ 'ਚ ਉਹਨਾਂ ਨੂੰ ਬਿਠਾ ਬਿਠਾ ਕੇ ਸਲਾਈਡ ਵਗੈਰਾ ਚਲਾ ਕੇ ਉਹਨਾਂ ਨੂੰ ਪੰਛੀਆਂ ਬਾਰੇ ਦੱਸੀਦਾ। ਅੰਦਰ ਸਾਡੇ ਕੋਲ ਉੱਥੇ ਲੱਗੇ ਆ ਪੰਛੀਆਂ ਦੀਆਂ ਫੋਟੋਆਂ, ਬੱਚੇ ਉਹ ਤੋਂ ਅਵੇਅਰ ਹੁੰਦੇ ਆ। ਫਿਰ ਉਹ ਕੰਟੀਨ ਵਗੈਰਾ, ਉੱਥੇ ਬਹਿ ਕੇ ਆਪਣਾ ਉਹ ਬ੍ਰੇਕਫਾਸਟ ਜਾਂ ਲੰਚ ਵਗੈਰਾ ਲੈ ਸਕਦੇ ਆ। ਤੇ ਕਈ ਵਾਰ ਆਹੀ ਅਵੇਅਰਨੈਸ ਪ੍ਰੋਗਰਾਮ ਕਰੀਦਾ ਅਸੀਂ, ਸਕੂਲਾਂ ਦੇ ਬੱਚਿਆਂ ਨੂੰ ਇਨਵਾਈਟ ਕਰੀਦਾ, ਫਿਰ ਅਸੀਂ ਉਹਨਾਂ ਨੂੰ ਬ੍ਰੇਕਫਾਸਟ ਵਗੈਰਾ ਪ੍ਰੋਵਾਈਡ ਕਰੀਦਾ। ਫਿਰ ਬੱਚਿਆਂ ਨੂੰ ਬਾਹਰ ਇੱਥੇ ਵਿਜ਼ਿਟ ਕਰਾਉਣ ਲਈ ਇੱਥੇ ਵਾਚ ਟਾਵਰ ਬਣਿਆ ਆ। ਵਾਚ ਟਾਵਰ ਤੇ ਬਿਠਾ ਕੇ ਅਸੀਂ ਉਹਨਾਂ ਨੂੰ ਦੂਰਬੀਨ ਵਗੈਰਾ ਦੇ ਕੇ ਵਾਇਸ ਵਨ ਵਨ ਬੱਚੇ ਨੂੰ, ਤੇ ਫਿਰ ਉਹ ਵਿਜ਼- ਮਤਲਬ ਵਧੀਆ ਵੇਖ। ਉਹਦੇ ਲਈ ਉਹੀ ਤੁਹਾਨੂੰ ਦੱਸਿਆ ਨਾ, ਉੱਥੇ ਅੰਦਰ ਹੀ ਪਹਿਲਾਂ ਉਹਨਾਂ ਨੂੰ ਦੱਸਿਆ ਜਾਂਦਾ ਕਿ ਇਹ ਪੰਛੀ ਜਿਹੜੇ ਮਾਈਗ੍ਰੇਟਿਡ ਆ, ਇਹਦਾ ਇਹ ਨਾਮ ਹੈ, ਤੇ ਇਹ ਇਹਦੀ ਫੋਟੋ ਆ। ਫਿਰ ਉਹਨਾਂ ਨੂੰ ਇੱਥੇ ਆ ਕੇ ਮਤਲਬ ਫੀਲਡ ਵਿਜ਼ਿਟ ਕਰਾਇਆ ਜਾਂਦਾ ਹੈ। ਸਰ, ਜ਼ਿਆਦਾ ਨੈਚੁਰਲ ਹੀ ਆ, ਫਿਸ਼ਿੰਗ ਵਗੈਰਾ ਇੱਥੇ ਪੰਛੀ ਖਾਂਦੇ ਆ। ਜਿਹੜੇ ਦੂਸਰੇ ਆ, ਉਹ ਪੰਛੀ ਇੱਦਾਂ ਹੈ ਕਿ ਮਾਰਨਿੰਗ ਚਲੇ ਜਾਂਦੇ ਆ, ਫੀਡ ਲੈ ਕੇ ਈਵਨਿੰਗ ਫੇਰ ਵਾਪਸ ਆ ਜਾਂਦੇ ਆ। ਇਹ ਸਰ ਜਿਹੜੇ ਪੰਛੀ ਹੈ ਜ਼ਿਆਦਾਤਰ ਮਾਈਗ੍ਰੇਟਿਡ ਆ। ਇਹਦੇ ਵਗੈਰਾ ਨਾ ਸਾਡੇ ਕੋਲ ਚੰਡੀਗੜ੍ਹ ਟੀਮ ਆਉਂਦੀ ਹੈ, ਜਦੋਂ ਅਸੀਂ ਪੰਛੀਆਂ ਦੀ ਕਾਊਂਟਿੰਗ ਕਰੀਦਾ, ਉਹ ਫਿਰ ਕਾਊਂਟ ਇਕੱਲੇ ਇਕੱਲੇ ਪੰਛੀ ਨੂੰ ਕਾਊਂਟ ਕਰਦੇ ਆ ਕਿ ਇਹ ਪੰਛੀ ਉਹ ਸਾਈਡ ਤੋਂ ਆਇਆ ਤੇ ਇੰਨੇ ਪੰਛੀ ਹੋ ਗਏ ਆ। ਇਹਦੇ ਵਗੈਰਾ ਤਿੰਨ ਚਾਰ ਉਹਦੇ ਸਰਵੇ ਹੁੰਦੇ ਆ, ਫਿਰ ਉਹ ਸਟੇ ਕਰਦੇ ਆ ਤੇ ਤਕਰੀਬਨ ਸਾਰੇ ਪੰਛੀ ਸਰ ਇੱਥੇ ਆ ਕੇ ਜ਼ਿਆਦਾ ਇੱਥੇ ਹੀ ਰੁਕਦੇ ਆ। ਛਾਲਾ ਪੱਤਨ ਥੋੜੇ ਇੱਥੋਂ ਕੁਝ ਛਾਲਾ ਪੱਤਨ ਚੱਲ ਜਾਂਦੇ, ਕੁਝ ਉੱਥੇ ਚੱਲ ਜਾਂਦੇ ਆ। ਜੀ ਸਰ, ਇਦਾਂ ਦਾ ਇੱਕ ਸਾਰਸ ਕਰੇਨ ਦਾ ਪੇਅਰ ਆ, ਉਹ ਕਾਫੀ ਚਾਰ ਪੰਜ ਸਾਲਾਂ ਤੋਂ ਇੱਥੇ ਰਹਿ ਰਿਹਾ। ਉਹ ਆਸਟ੍ਰੇਲੀਆ ਤੋਂ ਆਇਆ ਸੀ, ਹੁਣ ਇੱਥੇ ਸਟੇ ਕਰਨ ਡਿਆ ਆ। ਹੁਣ ਉਹਦੀ ਅੱਗੇ ਫੈਮਿਲੀ ਵੀ ਵੱਧ ਗਈ ਆ ਤੇ ਉਹ ਦੋ ਪੇਅਰ ਹੋ ਗਿਆ, ਮਤਲਬ ਟੋਟਲ ਚਾਰ ਹੋ ਗਏ ਆ ਸਾਰਸ ਕਰੇਨ ਦੇ। ਤੇ ਉਹ ਜ਼ਿਆਦਾਤਰ ਇੱਥੇ ਡਾਲੇ ਵਾਲੇ ਤਲਾਅ 'ਚ ਹੀ ਹੁੰਦਾ ਆ, ਕਈ ਵਾਰ ਇੱਥੋਂ ਛਾਲਾ ਪੱਤਨ ਵੀ ਚੱਲ ਜਾਂਦਾ। ਯਾਤਰੀ ਸਰ ਆਉਂਦੇ ਆ, ਉਹਨਾਂ ਨੂੰ ਮੇਨ ਇਹੀ ਮੈਸੇਜ ਆ ਕਿ ਆ ਕੇ ਇੱਥੇ ਮਤਲਬ ਪਲਾਸਟਿਕ ਦਾ ਯੂਸ ਨਾ ਕਰਨ, ਕਿਉਂਕਿ ਇਹ ਨੈਚੁਰਲ ਆ ਸੋਰਸ ਤੇ ਪੰਛੀਆਂ ਨੂੰ ਇਹਦੇ ਨਾਲ ਡਿਸਟਰਬੈਂਸ ਹੁੰਦੀ ਹੈ, ਜਿੱਦਾਂ ਪੈਕਟ ਜਾਂ ਬੋਤਲ ਪਾਣੀ 'ਚ ਸੁੱਟ ਦਿੰਦੇ ਆ। ਬਾਕੀ ਬਹੁਤ ਵਧੀਆ, ਜਿੰਨੇ ਵੀ ਆਉਂਦੇ ਕੋਆਪਰੇਟ ਕਰਦੇ ਆ। ਬਸ ਇੱਕ ਇਹੀ ਮੈਸੇਜ ਆ ਕਿ ਆ ਕੇ ਇੱਥੇ ਕੋਸ਼ਿਸ਼ ਕਰਨ ਕਿ ਇੱਥੇ ਉਹ ਨਾ ਗੰਦਗੀ ਨਾ ਕਰਨ।